Subscribe कीजिए हमारे YouTube channel Sewak Info को जॉब्स और इन्फॉर्मेशन की वीडियो सबसे पहले देखने के लिए और साथ ही बेल के बटन को आपने ऑन कर लेना, जिससे आपको हर एक नोटिफिकेशन समय से मिलती रहे।
ਨਮਸਕਾਰ ਦੋਸਤੋ, ਤੁਹਾਡਾ ਬਹੁਤ ਸਵਾਗਤ ਹੈ ਜੀ ਇੱਕ ਵਾਰ ਫਿਰ ਸਾਡੇ YouTube channel ਦੇ ਵਿੱਚ। ਤਾਂ ਪਿਆਰੇ ਦੋਸਤੋ, ਅਸੀਂ ਤੁਹਾਡੇ ਲਈ ਹਰ ਇੱਕ ਰੋਜ਼ ਕੀ ਪੋਸਟਾਂ ਦੀ ਇਨਫੋਰਮੇਸ਼ਨ ਜੀ ਲੈ ਕੇ ਆਉਂਦੇ ਹੈਗੇ। ਜੇਕਰ ਤੁਸੀਂ ਚਾਹੁੰਦੇ ਤੁਹਾਡਾ ਹਰ ਇੱਕ ਪੋਸਟ ਦੀ ਇਨਫੋਰਮੇਸ਼ਨ ਤੁਹਾਨੂੰ ਮਿਲਦੀ ਰਹੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨੀਚੇ ਸਬਸਕ੍ਰਾਈਬ ਵਾਲੇ ਬਟਨ ਤੇ ਜਾ ਕੇ, ਤੇ ਨਾਲ ਹੀ ਬੈਲ ਦੇ ਪ੍ਰੈਸ ਨੂੰ ਔਨ ਕਰ ਲਓ, ਜਿਹਦੇ ਨਾਲ ਕੀ ਹੋਊਗਾ, ਹਰ ਇੱਕ ਨੋਟੀਫਿਕੇਸ਼ਨ ਜਦੋਂ ਵੀ ਅਸੀਂ ਕੋਈ ਵੀਡੀਓ ਪਾਵਾਂਗੇ, ਤੁਹਾਨੂੰ ਬਿਲਕੁਲ ਫ੍ਰੀ ਦੇ ਵਿੱਚ ਤੁਹਾਡੇ ਮੋਬਾਈਲ ਤੇ ਮਿਲ ਜਾਇਆ ਕਰੇਗੀ। ਤਾਂ ਹਾਂਜੀ, ਤੁਹਾਡੇ ਲਈ ਅੱਜ ਵੈਕੈਂਸੀ ਲੈ ਕੇ ਆਏ ਹਾਂ ਕਿ ਦੋਸਤੋ, UPL company ਵੱਲੋਂ, ਜੋ ਰੇਹਾਂ ਸਪਰੇਹਾਂ ਵਾਲੀ ਕੰਪਨੀ ਹੈ ਜੀ, ਇਹਦੇ ਵਿੱਚ ਭਰਤੀ ਅੱਜ ਕੇ ਖੁੱਲੀ ਡਾਇਰੈਕਟ ਭਰਤੀ ਕਹਿ ਸਕਦੇ ਆਪਾਂ ਨੂੰ। ਤਾਂ ਜੋ ਵੀ ਕੈਂਡੀਡੇਟ ਨੇ 8ਵੀਂ ਪਾਸ ਕੀਤੀ ਹੋਈ ਹੈ ਜੀ, ਉਹ ਕੀ ਉਹਨਾਂ ਲਈ ਵੱਡੀ ਕਾਫੀ ਖੁਸ਼ਖਬਰੀ ਹੈ ਜੀ, ਉਹ ਉਸ ਨੂੰ ਅਪਲਾਈ ਕਰ ਸਕਦੇ ਹਨ। ਤਾਂ UPL ਵਿੱਚ ਦੋਸਤੋ ਵੈਕੈਂਸੀ ਨਿਕਲੀ ਹੈ, ਖੁੱਲੀ ਭਰਤੀ ਆ। ਇਹ ਭਰਤੀ ਕਿੱਥੇ ਹੋਣੀ ਹੈ, ਤੁਹਾਨੂੰ ਇਸ ਵੀਡੀਓ 'ਚ ਪੂਰੀ ਜਾਣਕਾਰੀ ਦਿੱਤੀ ਜਾਊਗੀ। ਤਾਂ ਜੋ ਇਹ ਸਿੱਧੀ ਭਰਤੀ ਹੋਣੀ ਹੈ ਜੀ, ਇਹ ਹੋਣੀ ਹੈਗੀ ਬੋਹਾ ਦੀਪ ਰੈਸਟੋਰੈਂਟ ਨੇੜੇ ਨਹਿਰ। ਤਾਂ ਇੰਟਰਵਿਊ ਸਥਾਨ ਮੈਂ ਤੁਹਾਨੂੰ ਦੱਸ ਦਿੱਤਾ ਜੀ। ਤਾਂ ਤੇ ਜੋ ਸਮਾਂ ਰਹਿਣਾ ਜੀ, ਡੇਟ ਰਹਿਣੀ ਹੈਗੀ, ਉਹ ਹੈਗੀ ਹੈ ਜੀ 7/4/2019, ਯਾਨੀ ਕਿ ਕੱਲ੍ਹ ਦੀ ਡੇਟ ਦੇ ਵਿੱਚ ਦੋਸਤੋ ਇੰਟਰਵਿਊ ਹੋਣੀ ਹੈ ਤੁਹਾਡੀ। 9 ਵਜੇ ਤੁਸੀਂ ਇੱਥੇ ਪਹੁੰਚ ਜਾਣਾ ਡਾਕੂਮੈਂਟ ਵਗੈਰਾ ਲੈ ਕੇ, ਦੀਪ ਰੈਸਟੋਰੈਂਟ ਨੇੜੇ ਨਹਿਰ ਜੀ, ਬੋਹਾ। ਤਾਂ ਜੇਕਰ ਤੁਹਾਡਾ ਕੋਈ ਸਵਾਲ ਹੈ, ਨੀਚੇ ਸੰਪਰਕ ਨੰਬਰ ਮੈਂ ਦਿੱਤਾ ਹੋਇਆ ਜੀ, ਤੁਸੀਂ ਇਸ ਨੰਬਰ ਤੇ ਜਾ ਕੇ ਸੰਪਰਕ ਕਰਕੇ ਪੂਰੀ ਇਨਫੋਰਮੇਸ਼ਨ ਹੋਰ ਜ਼ਿਆਦਾ ਲੈ ਸਕਦੇ ਹੋਗੇ, ਠੀਕ ਹੈ। ਤਾਂ ਅੱਜ ਦਾ ਜਿਹੜਾ ਮੇਰਾ ਮੇਨ ਚੈਪਟਰ ਸੀ ਦੋਸਤੋ ਦੱਸਣਾ ਤੁਹਾਨੂੰ, UPL company ਦੇ ਵਿੱਚ ਜੋ ਰੇਹਾ ਸਪਰੇਅ ਵਾਲੀ ਕੰਪਨੀ ਆ ਦੋਸਤੋ, ਉਹਦੇ ਵਿੱਚ ਕੀ ਹੈਗਾ, 8ਵੀਂ ਪਾਸ ਕੈਂਡੀਡੇਟ ਰੱਖਣੇ ਨੇ। ਤਾਂ ਜੋ ਵੀ ਕੈਂਡੀਡੇਟ ਨੇ 8ਵੀਂ ਕੀਤੀ ਹੋਈ ਹੈ ਜੀ, ਠੀਕ ਹੈ, 8ਵੀਂ 10ਵੀਂ, ਉਹ ਇਸ ਲਈ ਅਪਲਾਈ ਕਰ ਸਕਦੇ ਨੇ। ਉਹਨਾਂ ਲਈ ਵੱਡੀ ਕਹਿ ਸਕਦੇ ਖੁਸ਼ਖਬਰੀ ਦੀ ਗੱਲ ਹੈ ਜੀ, ਉਹਨਾਂ ਨੂੰ ਮੌਕਾ ਮਿਲਿਆ ਇੱਕ, ਠੀਕ ਆ। ਤਾਂ ਦੋਸਤੋ, ਤੁਹਾਨੂੰ ਜਾਣਾ ਚਾਹੀਦਾ, ਇਸ ਚੀਜ਼ ਦਾ ਬੈਨੀਫਿਟ ਲੈਣਾ ਚਾਹੀਦਾ ਹੈਗਾ। ਤਾਂ I hope ਤੁਹਾਨੂੰ ਵੀਡੀਓ ਕਾਫੀ ਪਸੰਦ ਹੋਈ। ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਰ ਦਿਓ ਤੇ ਦੋਸਤੋ ਵੱਧ ਤੋਂ ਵੱਧ ਇਸ ਨੂੰ ਸ਼ੇਅਰ ਕਰੋ ਤਾਂ ਕਿ ਹਰ ਕੈਂਡੀਡੇਟ ਤੱਕ ਇਹ ਮੈਸੇਜ ਲੱਗ ਸਕੇ। ਸਮਾਂ ਆਪਣੇ ਕੋਲ ਥੋੜ੍ਹਾ ਰਹਿ ਗਿਆ, ਤਾਂ ਜਿੰਨਾ ਜ਼ਿਆਦਾ ਸ਼ੇਅਰ ਕਰੋਗੇ, ਜਿੰਨਾ ਕਿਸੇ ਨੂੰ ਬੈਨੀਫਿਟ ਮਿਲ ਸਕੇ। ਤਾਂ ਮਿਲਦੇ ਹਾਂ ਦੋਸਤੋ ਨੈਕਸਟ ਵੀਡੀਓ ਦਾ। Good bye, take care.